ਦੋਸਤੋ ਅੱਜ ਫੇਰ ਮੈਂ ਬੇਤੁਕੀ ਜੀ ਗੱਲ ਕਰਨ ਲੱਗਿਆ ਵਾ ਜਿਹਦਾ ਕੋਈ ਮਤਲਬ ਤਾਂ ਨਹੀਂ ਮੈਂ ਮਾਫੀ ਮੰਗਦਾ ਮੰਗਦਾ ਕਿਉਂਕਿ ਮੇਰੀ ਮਜਬੂਰੀ ਬਣ ਜਾਂਦੀ ਆ ਮਸਲਾ ਵੇ ਨਮਜੋਦ ਸਿੰਘ ਸਿੱਧੂ ਆ ਜਦੋਂ 5 ਕਿ ਮਹੀਨੇ ਪਏ ਹੁੰਦੇ ਆ ਮੈਨੂੰ ਲੱਗਦਾ ਜਿਵੇਂ ਨਮਜੋਦ ਸਿੰਘ ਸਿੱਧੂ ਦੇ ਕਿਸਨੇ ਚਾਦੀ ਭਰੀ ਹੁੰਦੀ ਆ ਫੇਰ ਬੋਲਉ ਨਹੀਂ ਹੜਦਾ ਲੇ ਦੇਖੋ ਮੈਂ ਨਮਜੋਦ ਸਿੰਘ ਸਿੱਧੂ ਦਾ ਬਹੁਤ ਵੱਡਾ ਫੈਨ ਆ ਜੇ ਨਮਜੋਦ ਸਿੰਘ ਸਿੱਧੂ ਮੈਨੂੰ ਕਹੂਗਾ ਇੱਕ ਲਾਟੇ ਤੇ ਖੜਾ ਆ ਰ ਮੈਂ ਖੜਾ ਲੂੰਗਾ ਮੈਂ ਉਹਦਾ ਫੈਨ ਆ ਬਹੁਤ ਵੱਡਾ ਪਰ ਫਿਰ ਵੀ ਮੈਂ ਸਮਝਾਂ ਨਾ ਨਵਜੋਸ਼ ਸਿੰਘ ਸਿੱਧੂ ਨੂੰ ਮੈਂ ਪੁੱਛਣਾ ਚਾਹਣਾ ਕੋਸ਼ਿਸ਼ ਕਰਦਾ ਤੁਹਾਡੀ ਗੱਲਾਂ ਵਿੱਚ ਕੋਈ ਤੁਸੀਂ ਮੰਗ ਨਹੀਂ ਕਰ ਰਹੇ ਵੀ ਹਸਪਤਾਲ ਖੋਲੋ ਜਾਂ ਐਜੂਕੇਸ਼ਨ ਦਾ ਕੰਮ ਕਰੋ ਜਾਂ ਬੁੱਢਣ ਵਾਲਾ ਸਭ ਕਰੋ ਕੋਈ ਵੀ ਤੁਹਾਡੇ ਗੱਲਾਂ ਦੇ ਵਿੱਚ ਮੁੱਦੇ ਆ ਨਹੀਂ ਗਦਾ ਇੱਕ ਪਾਸੇ ਤਾਂ ਨਵਜੋਸ਼ ਸਿੰਘ ਸਿੱਧੂ ਵੀਰਾ ਮੈਨੂੰ ਕਹਿੰਦਾ ਵਾ ਵੀ ਜਿਵੇਂ ਹਾਈ ਕਮਾਂਡ ਕਹਿੰਦੀ ਆ ਆਮ ਆਦਮੀ ਪਾਰਟੀ ਤੇ ਕਾਂਸਪਾਰਟੀ ਦਾ ਘੱਟ ਜੋੜ ਹੋ ਜਾਣਾ ਚਾਹੀਦਾ ਵਕਤ ਦੂਜੀ ਗੱਲ ਆ ਆ ਸਾਡੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ ਉਹਨਾਂ ਦੀ ਦਵਾ ਲਾਉਂਦੇ ਆ ਪੰਜਾਬ ਨੂੰ ਲੁੱਟ ਕੇ ਖਾ ਗਿਆ ਪੰਜਾਬ ਨੂੰ ਬਰਬਾਦ ਕਰਤਾ ਇਹਨੇ ਪੰਜਾਬ ਨਾਲ ਇਹਨੇ ਧੋਖਾ ਕੀਤਾ ਵਿੱਚੇ ਦਿੱਲੀ ਦੇ ਸੀਐਮ ਨੂੰ ਮਾਨ ਜਾਂਦੇ ਆ ਇਕ ਤਾਂ ਤੁਸੀਂ ਉਹਨਾਂ ਨੂੰ ਨਿੰਦੀ ਜਾਨੀਓ ਉਹਨਾਂ ਦੇ ਲਈ ਇਹਦੇ ਬੱਚੀ ਵੀ ਇਹਨਾਂ ਦਾ ਬੇੜਾ ਕਰਕ ਕਰਤਾ ਹੁਣ ਜੇ ਇਹਨਾਂ ਨੇ ਪੰਜਾਬ ਦਾ ਬੇੜਾ ਕਰਕ ਕਰਤਾ ਤਾਂ ਗੱਠ ਜੋੜ ਕਰਕੇ ਫਿਰ ਕੀ ਫਾਇਦਾ ਨਿਕਲੂਗਾ ਦੋਸਤੋ ਅੱਜ ਫੇਰ ਮੈਂ ਬੇਤੁਕੀ ਜੀ ਗੱਲ ਕਰਨ ਲੱਗਿਆ ਵਾ ਤੇ ਜੇ ਦਾ ਕੋਈ ਮਤਲਬ ਤਾਂ ਹੈ ਨਹੀਂ ਮੈਂ ਮਾਫੀ ਮੰਗਦਾ ਮਗਰ ਕਿਉਂਕਿ ਮੇਰੀ ਮਜਬੂਰੀ ਬਣ ਜਾਂਦੀ ਆ ਮਸਲਾ ਫੇਰ ਨਵਜੋਤ ਸਿੰਘ ਸਿੱਧੂ ਆ ਜਦੋਂ 5 ਕਿ ਮਹੀਨੇ ਪਏ ਹੁੰਦੇ ਆ ਮੈਨੂੰ ਲੱਗਦਾ ਜਿਵੇਂ ਨਵਜੋਤ ਸਿੰਘ ਸਿੱਧੂ ਦੇ ਕਿਸਨੇ ਚਾਬੀ ਭਰੀ ਹੁੰਦੀ ਆ ਫੇਰ ਬੋਲਉਣੀ ਹਟਦਾ ਕਰ ਤੇ ਇਹਦੀ ਗੱਲਾਂ ਮੈਨੂੰ ਸਮਝ ਨਹੀਂ ਆਉਂਦੀ ਆ ਦੇਖੋ ਮੈਂ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਫੈਨ ਆ ਜੇ ਨਵਜੋਤ ਸਿੰਘ ਸਿੱਧੂ ਮੈਨੂੰ ਕਹੂਗਾ ਇੱਕ ਲਾਟੇ ਤੇ ਖੜਾ ਆ ਰ ਮੈਂ ਖੜਾ ਰਹੂੰਗਾ ਮੈਂ ਉਹਦਾ ਫੈਨ ਆ ਮੋਬਟਾ ਪਰ ਫਿਰ ਵੀ ਮੈਂ ਸਮਝਿਆ ਜਉਣਾ ਅਜ ਨਵਜੋਸ਼ ਸਿੰਘ ਸਿੱਧੂ ਨੇ ਪੁੱਛਿਆ ਜਾਣਾ ਗਸਨ ਗਸ ਵੀ ਹੱਥ ਜੋੜ ਕੇ ਬੇਨਤੀ ਆ ਵੀ ਮੈਨੂੰ ਦੱਸਿਆ ਜਾਵੇ ਤੁਸੀਂ ਰਿਆਲੀਆਂ ਕਰ ਰਹੇ ਹੋ ਚੋ ਠੀਕ ਆ ਤੁਹਾਡੀ ਗੱਲਾਂ ਵਿੱਚ ਲੋਕ ਮੁੱਦੇ ਤਾਂ ਹੀ ਨਿਕਲਾ ਤੁਹਾਡੀ ਗੱਲਾਂ ਵਿੱਚ ਕੋਈ ਤੁਸੀਂ ਮੰਗ ਨਹੀਂ ਕਰ ਰਹੇ ਵੀ ਹਸਪਤਾਲ ਖੋਲੋ ਜਾਂ ਐਜੂਕੇਸ਼ਨ ਦਾ ਕੰਮ ਕਰੋ ਜਾਂ ਬੁੱਢਰ ਵਾਲਾ ਸਾਫ ਕਰੋ ਕੋਈ ਵੀ ਤੁਹਾਡੇ ਗੱਲਾਂ ਦੇ ਵਿੱਚ ਮੁੱਦੇ ਐ ਨਹੀਂ ਨਿਕਲਾ ਬਸ ਗੱਲਾਂ ਇੱਕ ਬੇਤੁਕੀਆਂ ਗੱਲਾਂ ਮੈਨੂੰ ਲੱਗਦੀਆਂ ਨੇ ਇੱਕ ਪਾਸੇ ਦਾ ਨਵਜੋਸ਼ ਵਾਲਾ ਸਿੱਧੂ ਵੀਰਾ ਮੈਨੂੰ ਕਹਿੰਦਾ ਵਾ ਵੀ ਜਿਵੇਂ ਹਾਈ ਕਮਾਂਡ ਕਹਿੰਦੀ ਆ ਆਮ ਆਦਮੀ ਪਾਰਟੀ ਤੇ ਕਾਂਸਪਾਰਟੀ ਦਾ ਘੱਟ ਜੋੜ ਹੋ ਜਾਣਾ ਚਾਹੀਦਾ ਵਾ ਕਰਾ ਆ ਪੰਜਾਬ ਦੇ ਫਾਇਦੇ ਵਾਸਤੇ ਆ ਆ ਲੋਕਾਂ ਦੇ ਫਾਇਦੇ ਵਾਸਤੇ ਆ ਜਦੋਂ ਤੁਸੀਂ ਵੱਡੇ ਵੱਡੇ ਅਹੁਦੇ ਲੈਣੇ ਹੋ ਉਦੋਂ ਨਹੀਂ ਤੁਸੀਂ ਪੁੱਛਦੇ ਹੁਣ ਹਾਈ ਕਮਾਂਡ ਕਹਿੰਦੀ ਆ ਤੇ ਤੁਹਾਨੂੰ ਸਮਝੌਤਾ ਕਰਨਾ ਪੈਣਾ ਵਾ ਦੂਜੀ ਗੱਲ ਆ ਆ ਸਾਡੇ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਜੀ ਆ ਉਹਨਾਂ ਦੀ ਤਵਾ ਲਾਉਂਦੇ ਆ ਪੰਜਾਬ ਨੂੰ ਲੁੱਟ ਕੇ ਖਾ ਗਿਆ ਪੰਜਾਬ ਨੂੰ ਬਰਬਾਦ ਕਰਤਾ ਇਹਨੇ ਪੰਜਾਬ ਨਾਲ ਇਹਨੇ ਧੋਖਾ ਕੀਤਾ ਵਿੱਚੇ ਦਿੱਲੀ ਦੇ ਸੀਐਮ ਨੂੰ ਮਾਨ ਜਾਂਦੇ ਆ ਉਹਦੇ ਰਗੜਾ ਲਾਉਂਦੇ ਆ ਉਹ ਐ ਉਹ ਐ ਪਹਿਲਾਂ ਕਹਿੰਦੇ ਜੀ ਸੀਐਮ ਮੇਰੇ ਤੋਂ ਕੇ ਜੀ ਵਾਲੇ ਮੇਂ ਡਿਬੇਟ ਕਰੇ ਮੈਂ ਭਗਵੰਤ ਮਾਨ ਨਾਲ ਨਹੀਂ ਕਰਨੀ ਮੇਰੇ ਲੈਵਲ ਦਾ ਹੈ ਨਹੀਂ ਤੇ ਹੁਣ ਗਈ ਜਾਂਦੇ ਆ ਮੁੱਖ ਮੰਤਰੀ ਬਣ ਗਏ ਸਾਡੇ ਭਗਵੰਤ ਮਾਨ ਜੀ ਹੁਣ ਕਿਹਦੇ ਮੁੱਖ ਮੰਤਰੀ ਕਰੇ ਮੈਨੂੰ ਸਮਝ ਨਹੀਂ ਆਉਂਦੀ ਭਾਈ ਇਹਦੀ ਨਵਜੋਤ ਸਿੰਘ ਸਿੱਧੂ ਸਾਹਿਬ ਜਾਦਾ ਤੂੰ ਜੀ ਹੁਕਾ ਦਿਓ ਵੀ ਪ੍ਰਬੰਧਮਾਨ ਈਮਾਨਦਾਰ ਬੰਦਾ ਵਾ ਵਧੀਆ ਕੰਮ ਕਰਦਾ ਵਾ ਕੇਜੀ ਵਾਲਾ ਈਮਾਨਦਾਰ ਬੰਦਾ ਵਾ ਵਧੀਆ ਕੰਮ ਕਰਦਾ ਵਾ ਤੁਸੀਂ ਗੱਠ ਜੋੜ ਦੀ ਗੱਲ ਕਰੋ ਗੱਲ ਚੱਜਦੀ ਆ ਗੱਲ ਪਚਦੀ ਆ ਗੱਲ ਹਜਮ ਹੁੰਦੀ ਆ ਪਰ ਇੱਕ ਤਰਫ ਤੋਂ ਤੁਸੀਂ ਉਹਨੂੰ ਨਿੰਦੀ ਜਾਂਦੇ ਹੋ ਉਹਨਾਂ ਦੇ ਲਈ ਇਹਦੇ ਬੱਚੀ ਵੀ ਇਹਨਾਂ ਦਾ ਬੇੜਾ ਕਰਕੇ ਕਰਤਾ ਹੁਣ ਜੇ ਇਹਨਾਂ ਨੇ ਪੰਜਾਬ ਦਾ ਬੇੜਾ ਕਰਕੇ ਕਰਤਾ ਤਾਂ ਗੱਠ ਜੋੜ ਕਰਕੇ ਫਿਰ ਕੀ ਫਾਇਦਾ ਨਿਕਲੂਗਾ ਤੁਸੀਂ ਉਹਨਾਂ ਨਾਲ ਗੱਠਜੋੜ ਕਰਨਾ ਜਿਹਨੇ ਪੰਜਾਬ ਦਾ ਬੇੜਾ ਕਰਕੇ ਕਰਤਾ ਜਾਂ ਉਹਨਾਂ ਨਾਲ ਕਰਨਾ ਵਾ ਜਿਹੜੇ ਬੰਦੇ ਸਹੀ ਨੇਗਰਾ ਐਸ ਕਰਕੇ ਇੱਕ ਬਿਆਨ ਰੱਖੋ ਤੁਸੀਂ ਜਾਂ ਤੁਸੀਂ ਇਮਾਨਦਾਰੀ ਦਾ ਸਾਡੀ ਪਿੱਠ ਦੇ ਤੇ ਭਗਵੰਤ ਮਾਨ ਦੇ ਕੇ ਜੀ ਆਨੂੰ ਠੁੱਕ ਤੁਸੀਂ ਸਾਡੀ ਪਿੱਠ ਬੰਨ੍ਹਦੇ ਫਿਰਦੇ ਹੋ ਕੌਣ ਚੋਰ ਆ ਕੌਣ ਸਾਧ ਆ ਜਾਂ ਫਿਰ ਉਹਦੇ ਨਾਲ ਗੱਠਜੋੜ ਦੀ ਗੱਲ ਆ ਛੱਡ ਦੋ ਕਰੋ ਐਸ ਕਰਕੇ ਗੱਲਾਂ ਉਹ ਕਰੋ ਜੇ ਲੋਕਾਂ ਨੂੰ ਸਮਝਾਉਣਾ ਮੇਰੇ ਤਾਂ ਨਾੜੀ ਪਾਟਣ ਵਾਲੀ ਹੋਈ ਦਿਮਾਗ ਦੀ ਕਰਾ ਮੈਂ ਤਾਂ ਸਮਝ ਨਹੀਂ ਆਉਂਦੀ ਵੀ ਤੂੰ ਕਹਿ ਕੀ ਰਿਹਾ ਵਾ ਕਰਾ ਉਹ ਮੈਨੜ ਪਰ ਬੰਦਾ ਤੂੰ ਪਰਿਆ ਲਿਖਾ ਬੰਦਾ 2 3 ਵਜੇ ਤੂੰ ਐਮਪੀ ਚੋਂ ਨਾਲ ਲੜ ਲੀਆਂ ਕਿੰਨੀ ਤੂੰ ਸ਼ਾਸਤ ਭੋਗ ਲਈ ਡੱਕਾ ਨਹੀਂ ਕੀਤਾ ਕਰਾ ਆਹ ਰੇਲ ਗੱਡੀ ਥੱਲੇ ਆ ਕੇ ਮਰੇ ਸੀ ਬੰਦੇ ਆਹਾਂ ਉਹ ਦਿਸ਼ਾ ਦੇ ਆਦਨ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਫਿਰ ਕਰਕੇ ਤੂੰ ਪਰਿਆ ਲਿਖਾ ਬੰਦਾ ਸ਼ਿਆਣੀ ਗੱਲ ਕਰ ਕਰਾ ਅਸੀਂ ਵੀ ਮਾਰਨਾ ਗਈ ਬੀਨ ਬਿਜੋਸ਼ਨ ਸਿੰਘ ਸਿੱਧੂ ਸਾਡਾ ਵਾਗਰ ਲੋਕੀ ਤਾਂ ਕਹੀ ਜਾਂਦੇ ਆ ਉਹ ਕਲਾਕਰ ਤੂੰ ਹੈਗਾ ਨਾ ਬਿਜੋਸ਼ਨ ਸਿੰਘ ਸਿੱਧੂ ਉਹ ਉਹ ਆ ਲਫਟਰ ਦਾ ਨਾਲ ਮਾਸਟਰ ਦਾ ਲਫਟਰ ਦਾ ਮਾਸਟਰ ਨਹੀਂ ਆ ਉਹ ਜਿਹੜਾ ਚੱਲਦਾ ਆਂਦਾ ਵਾ ਕਾਸ਼ ਕਰਕੇ ਜੇ ਕੋਈ ਵੱਧ ਘਟ ਹੋ ਗਿਆ ਮੈਂ ਗਲਤੀ ਮੰਗਦਾ ਵਾਂ ਤੇ ਸਪਸ਼ਟੀਕਰਨ ਦਿਓ ਵੀ ਕੇਸ ਜੀ ਵਾਲ ਇਮਾਨਦਾਰ ਘਟ ਜੋੜ ਕਰਾਂਗੇ ਜਾਂ ਬੇਈਮਾਨ ਅਸੀਂ ਘਟ ਜੋੜ ਨਹੀਂ ਕਰਾਂਗੇ ਆਹ ਫਰਜ ਪਾੰਦਾ ਵਾਲਿਆਂ ਨੇ ਕਹਿੰਦੇ ਥੈਂਕ ਯੂ ਮੇਰੀ ਵਰੀ ਸ਼ੁਕਰੀਆ